ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਹੰਨੈ ਹੰਨੈ ਪਾਤਸ਼ਾਹੀ ਕਿਤਾਬ ਦਾ 24ਵਾਂ ਭਾਗ ਪੜ੍ਹਾਂਗੇ। ਐਸ ਉਪਦਰਵ ਲੱਖੂ ਚਾਇਆ, ਚੜ੍ਹ ਸੋ ਖਾਲਸੇ ਉੱਪਰ ਧਾਇਆ। ਜਸਪਤ ਰਾਏ ਨੂੰ ਮਾਰ ਕੇ ਸਿੰਘਾਂ ਦੀ ਜੋ ਮਾੜੀ ਮੋਟੀ ਥਕਾਵਟ ਬਚੀ ਸੀ, ਜੋ ਥੋੜ੍ਹਾ ਆਲਸ ਸੀ, ਉਹ ਵੀ ਜਾਂਦਾ ਰਿਹਾ। ਸਿੰਘਾਂ ਨੇ ਐਮਨਾਬਾਦ ਸ਼ਹਿਰ ਤੇ ਹੱਲਾ ਬੋਲ ਦਿੱਤਾ। ਸ਼ਹਿਰ ਦੇ ਸਭ ਵੱਡੇ ਖੱਤਰੀਆਂ ਨੂੰ ਸਿੰਘਾਂ ਨੇ ਲੁੱਟਿਆ। ਸਭ ਮਹਿਲ ਮਾੜੀਆਂ ਵਿੱਚ ਸਿੰਘ ਜਾ ਵੜੇ। ਜਿੰਨੀ ਥਾਈਂ ਧਨ ਪਦਾਰਥ ਇਕੱਠਾ ਕੀਤਾ ਹੋਇਆ ਸੀ, ਸਭ ਸਿੰਘਾਂ ਨੇ ਆਪਣੇ ਕਬਜ਼ੇ ਵਿੱਚ ਲੈ ਲਿਆ। ਸਿੰਘ ਤਾਂ ਸਗੋਂ ਸਿਰਫ਼ ਰਸਦ ਬਸਤ ਦੀ ਭਾਲ ਵਿੱਚ ਸਨ, ਉਹਨਾਂ ਹੱਥ ਵੱਡਾ ਖਜ਼ਾਨਾ ਲੱਗ ਗਿਆ। ਅੰਦਰ ਜੋ ਵੀ ਹੀਰੇ ਮੋਤੀਆਂ ਦੀਆਂ ਮਾਲਾਂ, ਸੋਨੇ ਦੇ ਕੜੇ, ਮੁੰਦਰੀਆਂ ਮਿਲੀਆਂ, ਸਿੰਘਾਂ ਨੇ ਦੇਹਾਂ ਤੇ ਚਾੜ੍ਹ ਲਈਆਂ। ਐਮਨਾਬਾਦ ਵਿੱਚ ਦਾਖਲ ਹੋਣ ਲੱਗਿਆਂ ਸਿੰਘ ਨੰਗੇ ਧੜ ਸਨ ਤੇ ਸ਼ਹਿਰ ਤੋਂ ਬਾਹਰ ਉਹ ਰਾਜਿਆਂ ਵਾਂਗ ਨਿਕਲੇ। ਸੋਹਣੀਆਂ ਪੁਸ਼ਾਕਾਂ ਪਹਿਨ ਕੇ ਕਮਰ ਕਸੇ ਕੀਤੇ ਹੋਏ ਸਭ ਸਿੰਘ ਬਾਦਸ਼ਾਹੀ ਜਾਪ ਰਹੇ ਸਨ। ਰੇਸ਼ਮੀ ਚੀਰਿਆਂ ਤੇ ਲੱਗੀਆਂ ਕਲਗੀਆਂ ਵਿੱਚ ਉਹ ਸਭ ਸਰਦਾਰ ਲੱਗ ਰਹੇ ਸਨ। ਰਾਜਿਆਂ ਵਾਂਗ ਕਲਗੀਆਂ ਲਾ ਕੇ ਸਿੰਘਾਂ ਨੇ ਤਬੇਲਿਆਂ ਵੱਲ ਚਾਲੇ ਪਾਏ। ਸੋਹਣੇ ਤੋਂ ਸੋਹਣਾ ਤੇ ਚੰਗੇ ਤੋਂ ਚੰਗਾ ਘੋੜਾ ਉਹਨਾਂ ਨੇ ਖੋਲ੍ਹ ਲਿਆ ਤੇ ਸਵਾਰ ਹੋ ਗਏ। ਇੰਜ ਜਾਪਦਾ ਸੀ ਜਿਵੇਂ ਧਰਤੀ ਦੇ ਸਾਰੇ ਰਾਜੇ ਇਕੱਠੇ ਹੋ ਕੇ ਕਿਸੇ ਹੋਰ ਗ੍ਰਹਿ ਤੇ ਧਾਵਾ ਬੋਲਣ ਲਈ ਚੱਲੇ ਹਨ। ਉੱਧਰ ਜਸਪਤ ਦੇ ਭਰਾ ਲਖਪਤ ਰਾਏ ਨੂੰ ਖ਼ਬਰ ਪਹੁੰਚੀ ਕਿ ਸਿੰਘਾਂ ਨੇ ਜੱਸੂ ਨੂੰ ਮਾਰ ਦਿੱਤਾ ਹੈ ਤੇ ਸਭ ਮਹਿਲ ਮਾੜੀਆਂ ਲੁੱਟ ਲਈਆਂ ਨੇ। ਸੁਣਦਿਆਂ ਹੀ ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਰੋਂਦਾ ਕੁਰਲਾਉਂਦਾ ਉਹ ਨਵਾਬ ਕੋਲ ਪਹੁੰਚਿਆ। ਆਪਣੀ ਪੱਗ ਨਵਾਬ ਦੇ ਪੈਰਾਂ ਤੇ ਰੱਖ ਕੇ ਉਹ ਵਿਲਕ ਰਿਹਾ ਸੀ, "ਇਹਨਾਂ ਨੇ ਮੇਰਾ ਭਰਾ ਕਤਲ ਕਰ ਦਿੱਤਾ ਹੈ। ਮੇਰੀ ਇੱਜ਼ਤ ਮਿੱਟੀ ਰੁਲ ਗਈ ਹੈ। ਹੁਣ ਮੈਂ ਇਹ ਪੱਗ ਓਨਾ ਚਿਰ ਮੁੜ ਸਿਰ ਤੇ ਨਹੀਂ ਧਰਾਂਗਾ, ਜਿੰਨਾ ਚਿਰ ਜਸਪਤ ਦਾ ਬਦਲਾ ਨਹੀਂ ਲੈ ਲੈਂਦਾ। ਇਸ ਪੰਥ ਨੂੰ ਨੇਸਤੋ ਨਾਬੂਦ ਕਰਕੇ ਹੀ ਮੈਂ ਹੁਣ ਦਮ ਲਵਾਂਗਾ। ਤੁਸੀਂ ਮੈਨੂੰ ਆਗਿਆ ਦਿਓ ਤੇ ਫੌਜ ਮੇਰੇ ਹਵਾਲੇ ਕਰੋ। ਮੈਂ ਇਸੇ ਪਲ ਸਿੰਘਾਂ ਉੱਤੇ ਚੜ੍ਹਾਈ ਕਰਨਾ ਚਾਹੁੰਦਾ ਹਾਂ।" ਨਵਾਬ ਸ਼ਾਹ ਨਵਾਜ਼ ਲਖਪਤ ਦਾ ਇਹ ਗੁੱਸਾ ਦੇਖ ਕੇ ਖੁਸ਼ ਹੋਇਆ ਤੇ ਬੋਲਿਆ, "ਸਿੰਘਾਂ ਨੂੰ ਮਾਰਨ ਲਈ ਜੋ ਕੁਝ ਵੀ ਤੈਨੂੰ ਚਾਹੀਦਾ ਹੈ, ਨਿਸੰਗ ਲੈ ਜਾ। ਮੇਰੇ ਖਜ਼ਾਨੇ ਤੇਰੇ ਲਈ ਖੁੱਲ੍ਹੇ ਹਨ, ਪਰ ਸਿੰਘਾਂ ਦਾ ਖੁਰਾ ਖੋਜ ਮਿਟਾ ਕੇ ਵਾਪਸ ਪਰਤੀਂ।" "ਮੈਂ ਵੀ ਖੱਤਰੀ ਹਾਂ ਨਵਾਬ ਸਾਹਿਬ। ਇੱਕ ਖੱਤਰੀ ਨੇ ਇਸ ਪੰਥ ਨੂੰ ਸ਼ੁਰੂ ਕੀਤਾ ਸੀ ਤੇ ਇੱਕ ਖੱਤਰੀ ਹੀ ਇਸ ਦਾ ਨਾਸ਼ ਕਰੇਗਾ। ਜਿੰਨੇ ਮਰੇ ਮਾਰਾਂਗਾ ਤੇ ਬਾਕੀਆਂ ਨੂੰ ਦੀਨ ਵਿੱਚ ਲਿਆਵਾਂਗਾ। ਇਹ ਜੋ ਆਪਣੇ ਆਪ ਨੂੰ ਖਾਲਸਾ ਸੱਦਦੇ ਹਨ, ਇੱਕ ਖੱਤਰੀ ਹੀ ਇਹਨਾਂ ਦੇ ਸਰਵਨਾਸ਼ ਦਾ ਕਾਰਨ ਬਣੇਗਾ।" ਨਵਾਬ ਲਈ ਇਸ ਤੋਂ ਹੋਰ ਚੰਗੀ ਗੱਲ ਕਿਹੜੀ ਹੋ ਸਕਦੀ ਸੀ? ਇੱਕ ਹਿੰਦੂ ਵਜ਼ੀਰ ਸਿੱਖਾਂ ਦੇ ਲਹੂ ਦਾ ਪਿਆਸਾ ਹੋ ਗਿਆ ਸੀ। ਉਹ ਬੋਲਿਆ, ਮੈਨੂੰ ਤੇਰੀ ਖੱਤਰੀ ਵਾਲੀ ਦਲੀਲ ਬੜੀ ਸੋਹਣੀ ਲੱਗੀ। ਮੈਂ ਤੈਨੂੰ ਫੌਜਾਂ ਦਾ ਮੁਖਤਿਆਰ ਥਾਪਦਾ ਹਾਂ। ਅੱਜ ਤੋਂ ਸਾਰੀ ਫੌਜ ਤੇਰੇ ਕਹਿਣੇ ਵਿੱਚ ਚੱਲੇਗੀ। ਨਵਾਬ ਨੇ ਸਾਰੀ ਫੌਜ ਸਮੇਤ ਖਜ਼ਾਨੇ ਦੇ ਲਖਪਤ ਰਾਏ ਦੇ ਹਵਾਲੇ ਕਰ ਦਿੱਤੀ। ਹੰਕਾਰ ਵਿੱਚ ਆਉਂਦਾ ਹੋਇਆ ਲਖਪਤ ਰਾਏ ਬੋਲਿਆ, ਜਿੱਥੇ ਵੀ ਮੈਨੂੰ ਸਿੰਘਾਂ ਦਾ ਪਤਾ ਮਿਲੇਗਾ, ਮੈਂ ਜਾ ਕੇ ਖਤਮ ਕਰਾਂਗਾ। ਜਿਸ ਕਿਸੇ ਦੇ ਵੀ ਨਾਮ ਨਾਲ ਸਿੰਘ ਲੱਗਦਾ ਹੋਏਗਾ, ਮੈਂ ਉਸ ਦਾ ਸਾਰਾ ਪਿੰਡ ਅੱਗ ਲਾ ਕੇ ਫੂਕ ਦਿਆਂਗਾ। ਆਪਣੇ ਇਸ ਕਤਲੇਆਮ ਦੀ ਆਰੰਭਤਾ ਉਸਨੇ ਲਾਹੌਰ ਦਰਬਾਰ ਵਿੱਚ ਨੌਕਰੀ ਕਰਦੇ ਸਿੰਘਾਂ ਤੋਂ ਕੀਤੀ। ਉਹ ਜਿਹੜੇ ਤੁਰਕਾਂ ਦੀ ਹੀ ਨੌਕਰੀ ਕਰਦੇ ਸਨ, ਲਖਪਤ ਨੇ ਸਭ ਤੋਂ ਪਹਿਲਾਂ ਕੁਹਾੜਾ ਉਹਨਾਂ ਤੇ ਹੀ ਚਲਾਇਆ। ਉਸਨੇ ਫੌਜ ਨੂੰ ਹੁਕਮ ਕੀਤਾ ਕਿ ਕੋਈ ਵੀ ਸਿੰਘ ਚਾਹੇ ਕਿਸੇ ਵੀ ਮਹਿਕਮੇ, ਕਿਸੇ ਵੀ ਰੁਤਬੇ ਤੇ ਨੌਕਰੀ ਕਰਦਾ ਹੋਏ, ਭਾਵੇਂ ਸਰਕਾਰੀ ਫੌਜ ਵਿੱਚ ਵੀ ਕਿਉਂ ਨਾ ਹੋਵੇ, ਉਸ ਦਾ ਸਿਰ ਲਾਹ ਦਿਓ। ਸਾਰੇ ਲਾਹੌਰ ਵਿੱਚ ਹਾਹਾਕਾਰ ਮੱਚ ਗਈ। ਦਰਬਾਰ ਵਿੱਚ ਨੌਕਰੀ ਕਰਦੇ ਮੋਮ ਦਿਲ ਮੁਸਲਮਾਨਾਂ ਤੇ ਦਿਆਲੂ ਹਿੰਦੂਆਂ ਨੇ ਲਖਪਤ ਨੂੰ ਅਜਿਹਾ ਕਰਨ ਤੋਂ ਵਰਜਿਆ। ਉਹਨਾਂ ਇਹ ਵੀ ਕਿਹਾ, ਤੇਰਾ ਵੈਰ ਬਾਗੀ ਸਿੰਘਾਂ ਨਾਲ ਹੈ, ਪਰ ਤੂੰ ਸਜ਼ਾ ਇਹਨਾਂ ਨੂੰ ਕਿਉਂ ਦੇ ਰਿਹਾ ਹੈਂ? ਇਹ ਤਾਂ ਉਹਨਾਂ ਦੇ ਨਾਲ ਨਹੀਂ ਸਨ ਜਦ ਉਹਨਾਂ ਨੇ ਜਸਪਤ ਰਾਏ ਨੂੰ ਮਾਰਿਆ। ਅਸੀਂ ਸਾਰੇ ਤੇਰੇ ਆਪਣੇ ਭਰਾ ਤੈਥੋਂ ਇਹਨਾਂ ਦੀ ਜਾਨ ਬਖਸ਼ਵਾਉਣ ਆਏ ਹਾਂ। ਪਰ ਲਖਪਤ ਰਾਏ ਗੁੱਸੇ 'ਚ ਅੰਨ੍ਹਾ ਹੋ ਚੁੱਕਾ ਸੀ। ਉਹ ਬੋਲਿਆ, ਜੇ ਤੁਸੀਂ ਭਲੀ ਚਾਹੁੰਦੇ ਹੋ ਤਾਂ ਦਫਾ ਹੋ ਜਾਓ ਇੱਥੋਂ। ਜੇ ਰੱਬ ਆਪ ਆ ਜਾਵੇ ਤਾਂ ਮੈਂ ਉਸ ਦੀ ਵੀ ਨਹੀਂ ਮੰਨਾਂਗਾ। ਤੁਸੀਂ ਕਿਹੜੇ ਖੇਤ ਦੀ ਮੂਲੀ ਹੋ? ਆਪਣੀ ਕਾਵਾਂ ਦੀ ਪੰਚਾਇਤ ਮੇਰੀਆਂ ਅੱਖਾਂ ਤੋਂ ਦੂਰ ਲੈ ਜਾਓ, ਕਿਤੇ ਤੁਹਾਨੂੰ ਤੁਹਾਡੀ ਹਮਦਰਦੀ ਦੀ ਸਜ਼ਾ ਨਾ ਮਿਲ ਜਾਵੇ। ਇਹਨਾਂ ਜੁੜ ਕੇ ਆਇਆਂ ਵਿੱਚ ਭਾਈ ਕੌੜਾ ਮੱਲ, ਕੁੰਜਾਈ ਮੱਲ ਜਿਹੇ ਸਹਿਜਧਾਰੀ ਸਿੱਖ ਵੀ ਸਨ। ਕਸ਼ਮੀਰੀ ਮੱਲ, ਲੱਛੀ ਰਾਮ, ਦਿਲੇ ਰਾਮ, ਹਰੀ ਮੱਲ, ਬਹਿਲੂ ਮੱਲ, ਸੂਰਤ ਸਿੰਘ, ਹਰੀ ਸਿੰਘ ਆਦਿ ਪਤਵੰਤਿਆਂ ਨਾਲ ਸ਼ਹਿਰ ਦੇ ਕਈ ਸੰਤ ਸਰੂਪ ਹਿੰਦੂ ਤੇ ਹੋਰ ਮੁਸਲਮਾਨ ਫਕੀਰ ਵੀ ਆਏ ਸਨ। ਬੇਕਸੂਰਾਂ ਦੀ ਹੱਤਿਆ ਦਾ ਪਾਪ ਤੈਨੂੰ ਲੈ ਬੈਠੇਗਾ ਲਖਪਤ ਰਾਏ। ਮੌਕਾ ਹੈ, ਸੰਭਲ ਜਾ ਤੇ ਜਿਨ੍ਹਾਂ ਨਾਲ ਵੈਰ ਹੈ ਉਹਨਾਂ ਨਾਲ ਜਾ ਕੇ ਮੱਥਾ ਲਾ। ਪਰ ਲੱਖੂ ਕਿਸੇ ਦੀ ਮੰਨਣ ਨੂੰ ਤਿਆਰ ਨਹੀਂ ਸੀ। ਅੰਤ ਉਹਨਾਂ ਰੋਸ ਵਿੱਚ ਕੁਝ ਕੌੜੇ ਬੋਲ ਵੀ ਲਖਪਤ ਰਾਏ ਨੂੰ ਕਹੇ, ਠੀਕ ਹੀ ਨੇ ਉਹ ਸਿੰਘ ਜਿਨ੍ਹਾਂ ਤੇਰੇ ਭਰਾ ਨੂੰ ਪਾਰ ਬੁਲਾਇਆ ਹੈ। ਤੂੰ ਤਾਂ ਆਪਣੇ ਭਾਈਚਾਰੇ ਨੂੰ ਵੀ ਮੰਦੇ ਬੋਲ ਬੋਲ ਰਿਹਾ ਹੈ। ਤਾਕਤ ਦਾ ਹੰਕਾਰ ਬੰਦੇ ਨੂੰ ਅੰਨ੍ਹਾ ਕਰ ਦਿੰਦਾ ਹੈ ਲਖਪਤ ਰਾਏ, ਤੇ ਨਫ਼ਰਤ ਬੰਦੇ ਦਾ ਅੰਦਰ ਸਾੜ ਦਿੰਦੀ ਹੈ। ਸਿੰਘਾਂ ਨੇ ਤਾਂ ਭਾਈ ਮਨੀ ਸਿੰਘ ਦੇ ਕਾਤਲਾਂ ਨੂੰ ਸੋਧਿਆ ਹੈ, ਬੇਕਸੂਰਾ ਨਹੀਂ ਸੀ ਤੇਰਾ ਭਰਾ। ਇਸ ਤਰ੍ਹਾਂ ਦੀਆਂ ਲਾਹਨਤਾਂ ਪਾਉਂਦੇ ਹੋਏ ਸਭ ਚਲੇ ਗਏ। ਸਿੰਘਾਂ ਨੇ ਤਾਂ ਵਧਣੋਂ ਫੁੱਲਣੋਂ ਨਹੀਂ ਰੁਕਣਾ, ਪਰ ਤੇਰੀ ਜੜ੍ਹ ਵੀ ਨਹੀਂ ਰਹਿਣੀ। ਜਾਂਦੇ ਹੋਏ ਇੱਕ ਸੰਤ ਪੁਰਖ ਦੇ ਮੂੰਹੋਂ ਨਿਕਲਿਆ, ਪਰ ਕੁਝ ਸਿਆਣੇ ਹਜੇ ਵੀ ਖਲੋਤੇ ਹੋਏ ਸਨ, ਜੋ ਬੋਲੇ, "ਅੱਜ ਸੋਮਵਾਰੀ ਮੱਸਿਆ ਹੈ ਲਖਪਤ ਰਾਏ, ਅੱਜ ਦਾ ਦਿਨ ਰੁਕ ਜਾ।" ਉਹਨਾਂ ਦੇ ਮਨ ਵਿੱਚ ਸੀ ਕਿ ਸ਼ਹਿਰ ਦੇ ਸਿੱਖਾਂ ਨੂੰ ਕੁਝ ਸਮਾਂ ਮਿਲ ਜਾਵੇ ਤਾਂ ਉਹ ਆਸੇ-ਪਾਸੇ ਹੋ ਜਾਣਗੇ, ਪਰ ਲੱਖੂ ਤਾਂ ਆਪਣੀ ਜਿੱਦ ਤੇ ਅੜਿਆ ਹੋਇਆ ਸੀ। ਉਸਨੇ 400 ਦੇ ਕਰੀਬ ਸਿੱਖ ਚੌਂਕ ਵਿੱਚ ਸ਼ਰੇਆਮ ਕਤਲ ਕਰਵਾਏ। ਨਾਲ ਹੀ ਸ਼ਹਿਰ ਵਿੱਚ ਹੋਕਾ ਵੀ ਦਵਾਇਆ, "ਅੱਜ ਤੋਂ ਕੋਈ ਗੁਰੂ ਦਾ ਨਾਮ ਨਹੀਂ ਲਏਗਾ। ਜੇ ਮੈਂ ਆਪਣੇ ਕੰਨਾਂ ਨਾਲ ਕਿਸੇ ਨੂੰ ਗੁਰੂ ਕਹਿੰਦਿਆਂ ਸੁਣ ਲਿਆ, ਉਸ ਦੇ ਸਾਹ ਪੀ ਜਾਵਾਂਗਾ। ਕੋਈ ਨਾਨਕ ਦੀ ਬਾਣੀ ਨਹੀਂ ਪੜ੍ਹੇਗਾ। ਜੋ ਪੜ੍ਹਦਾ ਫੜਿਆ ਗਿਆ, ਉਸ ਨੂੰ ਕਲਮਾ ਪੜ੍ਹਵਾ ਕੇ ਮੁਸਲਮਾਨ ਕੀਤਾ ਜਾਊਗਾ। ਅੱਜ ਤੋਂ ਗੁਰੂ ਦੇ ਨਾਮ ਦਾ ਜਾਪ ਹਕੂਮਤ ਵਿਰੋਧੀ ਕਾਰਵਾਈ ਸਮਝਿਆ ਜਾਵੇਗਾ। ਬਾਕੀ ਕੋਈ ਵੀ ਨਾਮ ਜਪੋ, ਰਾਮ ਕਹੋ, ਕ੍ਰਿਸ਼ਨ ਕਹੋ, ਅੱਲਾ ਅੱਲਾ ਕਹੋ, ਪਰ ਗੁਰੂ ਦਾ ਨਾਮ ਲੈਣ ਤੇ ਪੂਰਨ ਪਾਬੰਦੀ ਹੈ। ਅੱਜ ਤੋਂ ਕੋਈ ਗੁੜ ਵੀ ਨਹੀਂ ਕਹੇਗਾ। ਗੁੜ ਨੂੰ ਰੋੜੀ ਕਹੋ। ਗੁੜ ਕਈ ਵਾਰ ਗੁਰੂ ਦਾ ਭੁਲੇਖਾ ਦਿੰਦਾ ਹੈ। ਜੇ ਕੋਈ ਗੁੜ ਗੁੜ ਕਹਿੰਦਾ ਹੈ ਤਾਂ ਉਸ ਦਾ ਸਾਰਾ ਪਰਿਵਾਰ ਮਾਰ ਦਿੱਤਾ ਜਾਏਗਾ।" "ਗੁੜ ਕਹਿਣ ਤੇ ਪਾਬੰਦੀ?" ਹੈਰਾਨ ਹੁੰਦਾ ਕੋਈ ਦਰਬਾਰੀ ਬੋਲਿਆ। "ਹਾਂ, ਗੁੜ ਕਹਿਣ ਤੇ ਵੀ ਪਾਬੰਦੀ," ਲੱਖੂ ਹੰਕਾਰ ਵਿੱਚ ਬੋਲਿਆ, "ਕਿਉਂਕਿ ਗੁੜ ਕਿਹਾਂ ਸਿੱਖਾਂ ਨੂੰ ਗੁਰੂ ਯਾਦ ਆਉਂਦਾ ਹੈ ਤੇ ਅਸੀਂ ਇਹਨਾਂ ਦੀ ਯਾਦ ਵਿੱਚੋਂ ਗੁਰੂ ਮਨਫੀ ਕਰਨਾ ਹੈ। ਜੇ ਕੋਈ ਗੁਰੂ ਕਹਿੰਦਾ ਸੁਣ ਲਿਆ, ਉਸ ਦਾ ਸਾਰਾ ਪਿੰਡ ਅੱਗ ਲਾ ਕੇ ਫੂਕ ਦਿਆਂਗਾ।" ਗੁਰੂ ਘਰ ਦੇ ਪ੍ਰੇਮੀਆਂ ਨੂੰ ਫਿਕਰ ਹੋ ਗਿਆ। ਜਿਨ੍ਹਾਂ ਕੋਲ ਗ੍ਰੰਥ ਜਾਂ ਪੋਥੀਆਂ ਸਨ, ਉਹਨਾਂ ਨੇ ਲੁਕਾਉਣੇ ਸ਼ੁਰੂ ਕਰ ਦਿੱਤੇ, ਕਿਉਂਕਿ ਜੇ ਲਖਪਤ ਨੂੰ ਪਤਾ ਲੱਗ ਗਿਆ ਤਾਂ ਉਹ ਬੇਅਦਬੀ ਕਰੇਗਾ। ਉਸਨੇ ਸਿਪਾਹੀਆਂ ਨੂੰ ਇਹ ਹੁਕਮ ਵੀ ਦਿੱਤਾ ਸੀ ਕਿ ਜੇ ਕਿਸੇ ਕੋਲ ਗੁਰੂਆਂ ਦੀ ਬਾਣੀ ਮਿਲੇ ਤਾਂ ਉਸ ਨੂੰ ਦਰਿਆ ਵਿੱਚ ਰੋੜ੍ਹ ਦੇਣਾ। ਲਖਪਤ ਰਾਏ ਨੇ ਤੋਪਾਂ, ਜੰਬੂਰਾ, ਰੈਕਲੇ ਤੇ ਹੋਰ ਗੋਲੇ ਬਾਰੂਦ ਨਾਲ ਲੈਸ ਕਰਕੇ ਇੱਕ ਵੱਡੀ ਫੌਜ ਤਿਆਰ ਕੀਤੀ ਤੇ ਸਿੰਘਾਂ ਉੱਤੇ ਚੜ੍ਹਾਈ ਕਰ ਦਿੱਤੀ। ਸ਼ਾਹ ਨੇ ਵੀ ਆਪਣੇ ਸਿਪਾਹੀਆਂ ਨੂੰ ਕਹਿ ਘੱਲਿਆ ਕਿ ਸਾਡਾ ਵਫ਼ਾਦਾਰ ਸਿਪਾਹੀ ਉਹੀ ਅਖਵਾ ਸਕੇਗਾ ਜੋ ਬਿਨਾਂ ਕੋਈ ਤਰਕ ਕੀਤਿਆਂ ਦੀਵਾਨ ਲਖਪਤ ਨਾਲ ਜਾਏਗਾ। ਜੋ ਵੀ ਸਿੱਖਾਂ ਨਾਲ ਦਿਲ ਵਿੱਚ ਨਫ਼ਰਤ ਰੱਖਦਾ ਸੀ, ਉਹ ਫੌਜ ਵਿੱਚ ਭਰਤੀ ਹੋ ਗਿਆ ਹੈ। ਹਾਥੀ ਤੇ ਸਵਾਰ ਹੋ ਕੇ ਲਖਪਤ ਰਾਏ ਫੌਜਾਂ ਦੀ ਅਗਵਾਈ ਕਰ ਰਿਹਾ ਹੈ। ਫੌਜ ਦੀ ਗਿਣਤੀ ਇੰਨੀ ਹੈ ਕਿ ਸਾਰਾ ਅਸਮਾਨ ਘੋੜਿਆਂ ਤੇ ਪੈਦਲ ਸਿਪਾਹੀਆਂ ਦੇ ਚੱਲਣ ਕਰਕੇ ਉੱਡੀ ਧੂੜ ਨਾਲ ਭਰ ਗਿਆ ਹੈ। ਸਾਰੀ ਫੌਜ ਦਾ ਅੰਦਾਜ਼ਾ ਲਾਉਣਾ ਹੋਵੇ ਤਾਂ ਇਸ ਤੋਂ ਲਾਇਆ ਜਾ ਸਕਦਾ ਹੈ ਕਿ ਕੁੱਲ ਫੌਜ 8-10 ਕੋਹਾਂ ਵਿੱਚ ਫੈਲੀ ਹੋਈ ਹੈ। 15 ਕੁ ਹਜ਼ਾਰ ਦੇ ਕਰੀਬ ਸਿੰਘ ਇਸ ਵੇਲੇ ਕਾਹਨੂੰਵਾਨ ਦੇ ਛੰਭ ਕੋਲੇ ਇਕੱਤਰ ਹੋ ਚੁੱਕੇ ਹਨ। ਉਧਰ ਲਖਪਤ ਦੀ ਫੌਜ ਵਿੱਚ ਹਜ਼ਾਰਾਂ ਦੀ ਨਵੀਂ ਭਰਤੀ ਹੋਈ ਹੈ ਤੇ ਇੱਧਰ ਸਿੱਖ ਜਥੇ ਵਿੱਚ ਜਿਹੜੇ ਖਾਣ ਪੀਣ ਦੇ ਯਾਰ ਜਾਂ ਕੁਝ ਮੁਸਲਮਾਨ ਤੇ ਹਿੰਦੂ ਭਰਤੀ ਹੋਏ ਸਨ, ਡਰ ਦੇ ਮਾਰੇ ਜਥੇ ਨੂੰ ਛੱਡ ਕੇ ਭੱਜ ਗਏ ਹਨ।
ਸਾਰੇ ਮੁਖੀ ਜਥੇਦਾਰ ਇਕੱਤਰ ਹੋ ਕੇ ਬੈਠੇ ਹਨ, ਜਿਨ੍ਹਾਂ ਵਿੱਚ ਨਵਾਬ ਕਪੂਰ ਸਿੰਘ, ਭਾਈ ਸੁੱਖਾ ਸਿੰਘ ਮਾੜੀ ਕੰਬੋਕੀ, ਸਰਦਾਰ ਚੜ੍ਹਤ ਸਿੰਘ, ਭਾਈ ਗੁਰਦਿਆਲ ਸਿੰਘ ਡੱਲੇਵਾਲੀਏ ਤੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਪ੍ਰਮੁੱਖ ਹਨ। ਤੱਤ ਖਾਲਸਾ ਬੈਠਾ ਮੁਕਾਬਲੇ ਦੀਆਂ ਵਿਉਂਤਾਂ ਘੜ ਰਿਹਾ ਹੈ। ਲੱਖਾ ਫੌਜ ਲਖਪਤ ਰਾਏ ਦੀ ਅਗਵਾਈ ਵਿੱਚ ਜੰਗਲ ਨੂੰ ਘੇਰਾ ਪਾ ਕੇ ਖਲੋ ਗਈ ਹੈ। ਸਿੰਘਾਂ ਦੇ ਸੂਹਿਆਂ ਨੇ ਬਹੁਤ ਭਾਰੀ ਫੌਜ ਹੋਣ ਦੀ ਸੂਹ ਦਿੱਤੀ ਹੈ। ਸਾਡੀ ਗਿਣਤੀ ਇੰਜ ਹੈ ਸਿੰਘ ਜੀ, ਜਿਵੇਂ ਕਹਿ ਲਓ ਤੁਰਕ ਫੌਜ ਕਾਲੀ ਘੱਟਾ ਹੈ ਤੇ ਅਸੀਂ ਉਸ ਵਿੱਚ ਲਿਸ਼ਕਦੀ ਬਿਜਲੀ ਦੀ ਬਾਰੀਕ ਜਿਹੀ ਤਾਰ। ਪਰ ਬਿਜਲੀ ਦੀ ਉਹੀ ਬਾਰੀਕ ਜਿਹੀ ਤਾਰ ਜਿੱਥੇ ਵੀ ਡਿੱਗ ਪਏ, ਤਰਥੱਲੀ ਮਚਾ ਦਿੰਦੀ ਹੈ। ਸਰਦਾਰ ਚੜ੍ਹਤ ਸਿੰਘ ਮੁਸਕਰਾਉਂਦਿਆਂ ਬੋਲੇ, ਬਿਲਕੁਲ, ਅਸੀਂ ਇਸੇ ਤਰ੍ਹਾਂ ਕਰਾਂਗੇ। ਬਿਜਲੀ ਦੀ ਧਾਰ ਵਾਂਗ ਹੀ ਦੁਸ਼ਮਣ ਦਲ ਦੇ ਕਮਜ਼ੋਰ ਹਿੱਸੇ ਤੇ ਡਿੱਗਿਆ ਕਰਾਂਗੇ। ਸਰਦਾਰ ਜੱਸਾ ਸਿੰਘ ਬੋਲੇ, ਖਾਲਸਾ ਜੀ, ਲੜਾਈ ਦੇ ਢਾਈ ਫੱਟ ਹਨ। ਇੱਕ ਈਨ ਮੰਨ ਲੈਣੀ ਜਾਂ ਭੱਜ ਜਾਣਾ, ਦੂਜਾ ਮੌਕਾ ਦੇਖ ਕੇ ਕੁਝ ਪਿਛਾਂਹ ਹੋਣਾ ਤੇ ਮੁੜ ਤਿਆਰੀ ਨਾਲ ਭਾਰੀ ਹੱਲਾ ਕਰਨਾ, ਤੇ ਅੱਧਾ ਹੈ ਲੜਦਿਆਂ ਮਰ ਜਾਣਾ। ਖਾਲਸਾ ਖੁਦ ਖੁਦਾ ਹੈ, ਸੋ ਈਨ ਮੰਨਣ ਦਾ ਤਾਂ ਸਵਾਲ ਹੀ ਨਹੀਂ। ਭੱਜਣਾ ਖਾਲਸੇ ਨੇ ਸਿੱਖਿਆ ਹੀ ਨਹੀਂ, ਕਿਉਂਕਿ ਅਸੀਂ ਕਾਵਾਂ ਕੁੱਤਿਆਂ ਦੀਆਂ ਨਹੀਂ, ਸ਼ੇਰਾਂ ਤੇ ਬਾਜਾਂ ਦੀ ਸੰਗਤ ਵਿੱਚ ਰਹੇ ਹਾਂ। ਸੋ ਸਾਡੇ ਕੋਲ ਡੇਢ ਫੱਟ ਹੀ ਬਚਿਆ ਹੈ। ਨਵਾਬ ਕਪੂਰ ਸਿੰਘ ਬੋਲੇ, ਖਾਲਸਾ ਸੰਧਿਆ ਮਗਰੋਂ ਹੱਲਾ ਕਰਿਆ ਕਰੇਗਾ, ਜਦ ਦੁਸ਼ਮਣ ਥੋੜ੍ਹਾ ਅਵੇਸਲਾ ਹੋਵੇ। ਜਿੰਨਾ ਵੀ ਰਸਦ ਪਾਣੀ ਹੱਥ ਆ ਸਕੇ ਭਲਾ, ਪਰ ਵੱਧ ਖਿਆਲ ਦੁਸ਼ਮਣ ਦੇ ਘੋੜੇ ਤੇ ਸ਼ਸਤਰ ਖੋਹਣ ਵੱਲ ਕਰਨਾ ਹੈ। ਇਹੀ ਸਿੰਘਾਂ ਦੀ ਗੁਰੀਲਾ ਨੀਤੀ ਸੀ, ਜਿਸ ਨੇ ਕਦੇ ਨਾਦਰ ਸ਼ਾਹ ਦੇ ਵੀ ਨੱਕ ਵਿੱਚ ਦਮ ਕਰ ਦਿੱਤਾ ਸੀ। ਸਿੰਘਾਂ ਨੇ ਕਈ ਜਥੇ ਬਣਾ ਲਏ। ਕਈ ਪਾਸਿਆਂ ਤੋਂ ਹਮਲੇ ਦੀ ਝਕਾਨੀ ਦੇ ਕੇ ਹਰਨ ਹੋ ਜਾਂਦੇ। ਜੰਗਲ ਦੇ ਜਾਣੂ ਹੋਣ ਕਰਕੇ ਉਹਨਾਂ ਨੂੰ ਸਾਰੇ ਰਾਹ ਪਤਾ ਹਨ ਤੇ ਤੁਰਕ ਫੌਜ ਪਿਛਾਂਹ ਮੁੜ ਜਾਂਦੀ। ਇਸ ਤਰ੍ਹਾਂ ਜਥਿਆਂ ਨੇ ਬਹੁਤੀ ਤੁਰਕ ਫੌਜ ਨੂੰ ਥਕਾ ਦਿੱਤਾ। ਰਾਤ ਪੈ ਗਈ ਤੇ ਲੱਖੂ ਦੀ ਫੌਜ ਆਰਾਮ ਕਰਨ ਦੀ ਤਿਆਰੀ ਕਰ ਰਹੀ ਹੈ। ਸਿੰਘਾਂ ਵੱਲੋਂ ਅਵੇਸਲੀ ਹੋ ਚੁੱਕੀ ਤੁਰਕ ਫੌਜ ਤੇ ਖਾਲਸੇ ਦੇ ਜਥੇ ਕਈ ਪਾਸਿਆਂ ਤੋਂ ਹਮਲਾ ਕਰ ਦਿੰਦੇ ਹਨ। ਲੱਖੂ ਖੱਤਰੀ ਦੀ ਅਗਵਾਈ ਵਾਲੀ ਮੁਗਲ ਫੌਜ ਨੂੰ ਸੰਭਲਣ ਦਾ ਮੌਕਾ ਨਹੀਂ ਮਿਲਦਾ ਤੇ ਸਿੰਘ ਭਾਰੀ ਮਾਤਰਾ ਵਿੱਚ ਰਸਦਾਂ ਘੋੜੇ ਲੈ ਕੇ ਝੱਲਾਂ ਵੱਲ ਵੜ ਜਾਂਦੇ ਹਨ। ਅਗਲੇ ਦਿਨ ਗੁੱਸੇ ਦੇ ਭਰੇ ਹੋਏ ਲੱਖੂ ਖੱਤਰੀ ਨੇ ਆਪਣੇ ਹਰਿਆਵਲ ਦਸਤੇ ਨੂੰ ਲੜਨ ਲਈ ਅੱਗੇ ਕੀਤਾ ਹੈ। ਜੰਗਲ ਸਿੰਘਾਂ ਦਾ ਜਾਣੂ ਹੈ ਤੇ ਸਿੰਘ ਜੰਗਲ ਦਾ। ਹਰਿਆਵਲ ਦਸਤੇ ਉੱਤੇ ਸਿੰਘ ਕਈ ਪਾਸਿਆਂ ਤੋਂ ਬਘਿਆੜਾਂ ਵਾਂਗ ਟੁੱਟ ਕੇ ਪਏ ਤੇ ਕੁਝ ਪਲਾਂ ਵਿੱਚ ਹੀ ਉਸ ਹਰਿਆਵਲ ਦਸਤੇ ਦੇ ਘੋੜੇ ਅਤੇ ਹਥਿਆਰ ਸਿੰਘਾਂ ਆਪਣੇ ਕਬਜ਼ੇ ਵਿੱਚ ਲੈ ਲਏ ਹਨ। ਪਹਿਲੇ ਹੱਲੇ ਵਿੱਚ ਹੀ ਲੱਖੂ ਖੱਤਰੀ ਆਪਣੇ ਚੋਟੀ ਦੇ ਜਵਾਨ ਮਰਵਾ ਬੈਠਾ।